ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਪੋਲਿੰਗ ਤੇ ਗੇੜੇ ਮਾਰੇ ਨੇ, ਕਿੱਦਾਂ ਦਾ ਮਾਹੌਲ ਲੱਗ ਰਿਹਾ ਜੀ?
ਦੇਖੋ, ਜਿਹੜਾ ਅ, ਗੇੜਾ ਲਾਉਣਾ ਕਿ ਕ- ਜਿਹੜੇ ਬੂਥ ਚੈੱਕ ਕਰਨੇ ਕੈਂਡੀਡੇਟ ਦੇ, ਇਲੈਕਸ਼ਨ ਪ੍ਰਕਿਰਿਆ ਦਾ ਇਹ ਹਿੱਸਾ ਹੈ। ਤੇ ਹਜੇ ਮੈਂ ਜਿਹੜਾ ਦੌਰਾ ਅੱਜ ਸ਼ੁਰੂ ਕੀਤਾ, ਪਹਿਲਾਂ ਮੈਂ ਆਪਣੀ ਵੋਟ ਪਾ ਕੇ ਆਇਆ, ਪਹਿਲਾਂ ਗੁਰਦੁਆਰਾ ਸਾਹਿਬ ਮੰਦਿਰ 'ਚ ਮੱਥਾ ਟੇਕ ਕੇ ਆਇਆ, ਗਊਸ਼ਾਲਾ ਜਾ ਕੇ ਆਇਆ ਤੇ ਜਿੱਥੇ ਵੀ ਮੈਂ ਗਿਆ ਤਾਂ ਕਾਫੀ ਅੱਛਾ ਰਿਸਪੌਂਸ ਹੈ, ਜਿਹੜਾ ਅ, ਜੋ ਲੱਗਦਾ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀ ਕਾਂਗਰਸ ਹੈ ਇਹ ਇਹਨੂੰ ਸੀਟ ਨੂੰ ਵੱਡੇ ਮਾਰਜਨ ਨਾਲ ਜਿੱਤੂਗੀ।
ਪੁਲਿਸ ਦੇ ਪ੍ਰਬੰਧ ਕਿੱਦਾਂ ਦੇ ਆ ਜੀ?
ਦੇਖੋ, ਹਜੇ ਫਿਲਹਾਲ ਮੈਨੂੰ ਕੋਈ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਈ, ਤਾਂ ਜੇ ਹੋ ਸਕਦਾ ਦਿਨੇ ਕੋਈ ਅ, ਜੇ ਕੋਈ ਕੋਈ ਦਿੱਕਤ ਆਊ ਤਾਂ ਅ, ਮੈਂ ਦੱਸੂਗਾ, ਪਰ ਹਜੇ ਤੱਕ ਜੋ ਮੈਨੂੰ ਅਜੇ ਤੱਕ ਅ, ਪ੍ਰਸ਼ਾਸਨ ਦੀ ਜਾਂ ਕੋਈ ਪੁਲਿਸ ਦੀ ਕੋਈ ਇਸ ਤਰ੍ਹਾਂ ਦੀ ਮੈਨੂੰ ਕੰਪਲੇਂਟ ਨਹੀਂ ਵੀ ਕਿਸੇ ਨੇ ਕੋਈ ਇਸ ਤਰ੍ਹਾਂ ਦੀ ਕੋਈ ਉੱਨੀ ਇੱਕੀ ਕੀਤੀ ਹੋਵੇ, ਠੀਕ ਹੈ। ਤੇ ਜਿਹੜਾ ਅ, ਦਿਨੇ ਹੋ ਸਕਦਾ ਸਰਕਾਰ ਕੋਈ ਦਬਾਅ ਬਣਾਉਣ ਦੀ ਕੋਸ਼ਿਸ਼ ਕਰੇ, ਜਿਵੇਂ ਕੱਲ੍ਹ ਸਾਡੇ ਕੁਛ ਜਿਹੜੇ ਹੈਗੇ ਆ, ਹਾਂ, ਜਿਹੜੇ ਜਿਹੜੇ ਬੰਦੇ ਸਾਡੇ ਬੂਥ 'ਤੇ ਜਿਨ੍ਹਾਂ ਨੇ ਬੈਠਣਾ ਸੀ, ਉਹਨਾਂ ਨੂੰ ਇੱਥੋਂ ਪੁਲਿਸ ਚੱਕ ਕੇ ਉਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ।
ਰਾਤ ਰਾਤ ਮਸਲਾ ਸਾਹਮਣੇ ਆਇਆ ਸੀ।
ਭਾਵੇਂ ਚਲੋ ਸਾਡੇ ਦਬਾਅ, ਸਾਡੇ ਰੌਲਾ ਪਾਉਣ 'ਤੇ ਉਹਨਾਂ ਨੂੰ ਛੱਡ ਦਿੱਤਾ, ਪਰ ਜਿਹੜਾ ਮ, ਉਹ ਸਰਕਾਰ ਦੇ ਦਬਾਅ ਹੇਠ ਪੁਲਿਸ ਨੇ ਜ਼ਰੂਰ ਉਹ ਮੈਂ ਕਹਿੰਦਾ ਵੀ ਗਲਤ ਕੰਮ ਕੀਤਾ। ਪਰ ਜੇ ਇੱਥੇ ਹੁਣ ਵੀ ਕੋਈ ਇਸ ਤਰ੍ਹਾਂ ਦੀ ਕੋਈ ਮ, ਕਿਤੇ ਕੋਈ ਕੰਪਲੇਂਟ ਆਊ ਤਾਂ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ, ਅਸੀਂ ਉਹ ਲੜਾਈ ਲੜਾਂਗੇ।
ਹਾਂਜੀ, ਕੀ ਕਹਿਣਾ ਚਾਹੋਗੇ, ਤੁਹਾਡੀ ਪੋਲਿੰਗ ਬੂਥ ਤੇ ਡਿਊਟੀ ਲੱਗੀ ਆ ਤੇ ਕਿੱਦਾਂ ਵੋਟਾਂ ਦਾ ਭੁਗਤਾਨ ਹੋ ਰਿਹਾ ਜੀ?
ਦੇਖੋ, ਸਾਡੀ ਪੋਲਿੰਗ ਬੂਥ ਤੇ ਡਿਊਟੀ ਲੱਗੀ ਹੈ ਜੀ। ਬਹੁਤ ਸ਼ਾਂਤਮਈ ਢੰਗ ਨਾਲ ਸੱਤ ਵਜੇ ਤੋਂ VOTING ਕਰਨੀ ਸ਼ੁਰੂ ਹੋ ਗਈ ਹੈ ਤੇ ਲੋਕ ਬੜੇ ਉਤਸ਼ਾਹ ਨਾਲ ਵੋਟ ਦਾ ਯੂਜ਼ ਕਰਨ ਆ ਰਹੇ ਨੇ।
ਚੱਲੀਏ ਜੀ। ਆ ਆਧਾਰ ਕਾਰਡ ਤੇ ਕੱਢ ਲਓ ਇਹਨਾਂ ਦੀ ਇੱਥੋਂ ਨਾ।
ਤੇ ਕਾਲਾ ਢਿੱਲੋ ਜੀ ਵੋਟ ਪਾ ਚੁੱਕੇ ਨੇ?
ਹਾਂਜੀ, ਕਾਲਾ ਢਿੱਲੋ ਜੀ ਆਪਦੀ ਵੋਟ ਪਾ ਚੁੱਕੇ ਨੇ ਜੀ।
ਸਕੈਨ ਨਹੀਂ ਹੁੰਦਾ ਆਧਾਰ ਕਾਰਡ ਤੇ ਨਾ।
ਅੰਦਰ ਦੇ ਹਾਲਾਤ ਕਿੱਦਾਂ ਦੇਖੇ ਅੰਦਰ ਦੇ?
ਅੰਦਰ ਦੇ ਹਾਲਾਤ ਬਹੁਤ ਪੀਸਫੁਲੀ ਹੈ ਤੇ ਵਧੀਆ।
ਪ੍ਰਸ਼ਾਸਨ ਦਾ ਵਧੀਆ ਪ੍ਰਬੰਧ ਹੈ?
ਹਾਂਜੀ, ਵਧੀਆ ਪ੍ਰਬੰਧ ਹੈ ਜੀ, ਬਿਲਕੁਲ।
ਤੁਹਾਡੀ ਡਿਊਟੀ ਜਿਹੜੀ ਪੋਲਿੰਗ ਕਰ ਰਹੇ ਹੋ, ਕਿ- ਕਿੱਥੇ ਕਰ ਰਹੇ ਹੋ?
ਮੇਰੀ ਹਾਂਜੀ, ਇੱਥੇ ਕਰ ਰਹੀ ਹਾਂ ਜੀ ਮੈਂ ਪੋਲਿੰਗ ਬੂਥ ਤੇ ਡਿਊਟੀ।
ਬਾਬਾ ਗੰਦਾ ਸਿੰਘ ਸਕੂਲ 'ਚ?